CVC world news ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਵਿਕਾਸ ਦੀਆਂ ਗੱਲਾਂ ਤਾਂ ਹਰ ਪਾਸੇ ਹੋ ਰਹੀਆਂ ਹਨ, ਕਈ ਥਾਵਾਂ ਤੇ ਵਿਕਾਸ ਦੇ ਕੰਮ ਵੀ ਚੱਲ ਰਹੇ ਹਨ, ਪਰ ਕਈ ਵਾਰ ਕੁਝ ਪੁਰਾਣੇ ਪ੍ਰੋਜੈਕਟ ਤੇ ਇਮਾਰਤਾਂ ਐਸੀਆਂ ਹੁੰਦੀਆਂ ਹਨ ਜੋ ਬੰਦ ਹੋ ਜਾਣ ਤੋਂ ਬਾਅਦ ਭੁੱਲੀਆਂ ਜਾ ਚੁੱਕੀਆਂ ਹੁੰਦੀਆਂ ਹਨ। ਅਜਿਹੇ ਮੌਕਿਆਂ ਤੇ ਉਹਨਾਂ ਥਾਵਾਂ ਵੱਲ ਸਰਕਾਰ ਅਤੇ ਪ੍ਰਸ਼ਾਸਨ ਦਾ ਧਿਆਨ ਦਿਵਾਉਣਾ ਆਮ ਜਨਤਾ ਦੀ ਜ਼ਿੰਮੇਵਾਰੀ ਬਣ ਜਾਂਦਾ ਹੈ। ਅਸੀਂ ਗੱਲ ਕਰ ਰਹੇ ਹਾਂ ਕੋਟਕਪੂਰਾ ਦੇ ਬਾਬਾ ਜੀਵਨ ਨਗਰ ਦੀ, ਜਿੱਥੇ ਪਾਣੀ ਦੀਆਂ ਗੋਲ ਡਿੱਗੀਆਂ ਕਾਫੀ ਸਮੇਂ ਤੋਂ ਬੰਦ ਪਈਆਂ ਹਨ। ਜਾਣਕਾਰੀ ਮੁਤਾਬਕ ਇਹ ਡਿੱਗੀਆਂ ਬਹੁਤ ਬੇਕਾਰ ਹੋ ਚੁੱਕੀਆਂ ਹਨ, ਕਿਉਂਕਿ ਸ਼ਹਿਰ ਦੇ ਦੇਵੀਵਾਲਾ ਰੋਡ ਤੇ ਨਵੇਂ ਬਣੇ ਐਸਟੀਪੀ ਪਲਾਂਟ ਵਿੱਚ ਪ੍ਰੋਜੈਕਟ ਤਬਦੀਲ ਕਰ ਦਿੱਤਾ ਜਾ ਚੁੱਕਾ ਹੈ। ਇਸੇ ਤਰ੍ਹਾਂ ਦਾ ਪ੍ਰੋਜੈਕਟ ਸ੍ਰੀ ਮੁਕਤਸਰ ਸਾਹਿਬ ਰੋਡ ਤੇ ਵੀ ਚੱਲ ਰਿਹਾ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਬੰਦ ਪਈਆਂ ਇਹਨਾਂ ਡਿੱਗੀਆਂ ਵਿੱਚ ਭਾਰੀ ਗੰਦਗੀ ਕਾਰਨ ਇਲਾਕੇ ਦੇ ਵਿੱਚ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਰਹਿੰਦਾ ਹੈ। ਮੁਹੱਲਾ ਵਾਸੀਆਂ ਦਾ ਮਤ ਹੈ ਕਿ ਜਦੋਂ ਇਹਨਾਂ ਡਿੱਗੀਆਂ ਦਾ ਕੰਮ ਮੁਕੰਮਲ ਹੋ ਚੁੱਕਾ ਹੈ, ਤਾਂ ਫਿਰ ਇਸ ਜਗ੍ਹਾ ਨੂੰ ਲਾਵਾਰਿਸ ਹਾਲਾਤ ਵਿੱਚ ਕਿਉਂ ਛੱਡਿਆ ਜਾ ਰਿਹਾ ਹੈ। ਲੋਕਾਂ ਦੀ ਮੰਗ ਹੈ ਕਿ ਨਗਰ ਕੌਂਸਲ ਕੋਟਕਪੂਰਾ ਇਸ ਜਗ੍ਹਾ ਦਾ ਨਵਾਂ ਰੂਪ ਦੇ ਕੇ ਲੋਕਾਂ ਦੇ ਹਿੱਤ ਵਿੱਚ ਵਰਤੇ। ਇੱਥੇ ਕਲੱਬ, ਜਿਮ, ਪਾਰਕ ਜਾਂ ਧਰਮਸ਼ਾਲਾ ਵਰਗਾ ਕੋਈ ਵੀ ਪ੍ਰੋਜੈਕਟ ਬਣਾਇਆ ਜਾਵੇ, ਤਾਂ ਜੋ ਇਹ ਥਾਂ ਇਲਾਕੇ ਦੇ ਲੋਕਾਂ ਲਈ ਲਾਭਦਾਇਕ ਸਾਬਤ ਹੋਵੇ ਅਤੇ ਸ਼ਹਿਰ ਦੇ ਸੁੰਦਰੀਕਰਨ ਵਿੱਚ ਵੀ ਯੋਗਦਾਨ ਪਾ ਸਕੇ। ਇਸ ਮੌਕੇ ਵਾਰਡ ਨੰਬਰ 7 ਨਾਲ ਸੰਬੰਧਿਤ ਸਮਾਜ ਸੇਵੀ ਅਤੇ ਕਾਂਗਰਸੀ ਆਗੂ ਸੁਖਵਿੰਦਰ ਸਿੰਘ ਸੁੱਖੀ ਨੇ ਵੀ ਮੀਡੀਆ ਨਾਲ ਗੱਲਬਾਤ ਕਰਦਿਆਂ ਲੋਕਾਂ ਦੀ ਇਸ ਮੰਗ ਨੂੰ ਜਾਇਜ਼ ਕਰਾਰ ਦਿੱਤਾ। ਉਹਨਾਂ ਕਿਹਾ ਕਿ ਇਹ ਡਿੱਗੀਆਂ ਹੁਣ ਬੇਕਾਰ ਹੋ ਚੁੱਕੀਆਂ ਹਨ ਅਤੇ ਜਗ੍ਹਾ ਲਾਵਾਰਸ ਬਣਦੀ ਜਾ ਰਹੀ ਹੈ। ਉਹਨਾਂ ਨਗਰ ਕੌਂਸਲ ਦੇ ਉੱਚ ਅਧਿਕਾਰੀਆਂ ਅਤੇ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੂੰ ਅਪੀਲ ਕੀਤੀ ਹੈ ਕਿ ਲੋਕਾਂ ਦੀ ਮੰਗ ਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਜਗ੍ਹਾ ਨੂੰ ਲੋਕ ਭਲਾਈ ਦੇ ਕੰਮਾਂ ਲਈ ਵਰਤਿਆ ਜਾਵੇ। ਹੁਣ ਦੇਖਣਾ ਇਹ ਹੈ ਕਿ ਪ੍ਰਸ਼ਾਸਨ ਅਤੇ ਨਗਰ ਕੌਂਸਲ ਇਸ ਮਾਮਲੇ ਤੇ ਕਿੰਨੀ ਜਲਦੀ ਕਾਰਵਾਈ ਕਰਦੇ ਹਨ ਅਤੇ ਬਾਬਾ ਜੀਵਨ ਨਗਰ ਦੀ ਇਹ ਬੰਦ ਪਈ ਜਗ੍ਹਾ ਕਦੋਂ ਤੱਕ ਲੋਕਾਂ ਦੇ ਕੰਮ ਆਉਂਦੀ ਹੈ। ਫਿਲਹਾਲ ਕੋਟਕਪੂਰਾ ਤੋਂ ਪੱਤਰਕਾਰ ਰੋਹਿਤ ਆਜ਼ਾਦ ਦੀ ਇਹ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਰੋਹਿਤ ਆਜ਼ਾਦ ਵੱਲੋਂ ਪਿਆਰ ਭਰੀ ਨਮਨ ਤੇ ਮੈਂ ਸਵਾਗਤ ਕਰਦਾ ਹਾਂ ਅੱਜ ਦੀ ਇਸ ਰਿਪੋਰਟ ਵਿੱਚ। ਇਹ ਰਿਪੋਰਟ ਜਿਹੜੀ ਹੈਗੀ ਹੈ, ਬਹੁਤ ਖਾਸ ਰਿਪੋਰਟ ਜਿਹੜਾ ਬਣਦੀ ਨਜ਼ਰ ਆ ਰਹੀ ਹੈ। ਆਪਾਂ ਕਹਿ ਦਈਏ ਇਹ ਡਿੱਗੀਆਂ ਹੈ ਪੁਰਾਣੀਆਂ, ਇਹ ਬਾਬਾ ਜੀਵਨ ਸਿੰਘ ਨਗਰ ਹੈ। ਇਹ ਆਪਾਂ ਕਹਿ ਦਈਏ ਜਿਹੜਾ ਹੈਗਾ ਤੁਸੀਂ ਇਹ ਦੇਖ ਰਹੇ ਹੋ, ਇਹ ਡਿੱਗੀਆਂ ਬੰਦ ਪਈਆਂ ਡਿੱਗੀਆਂ ਇੱਥੇ ਬਾਬਾ ਜੀਵਨ ਸਿੰਘ ਨਗਰ ਦਾ ਹਿੱਸਾ। ਇੱਥੇ ਵਾਰਡ ਨੰਬਰ ਆਪਾਂ 7 ਕਹਿ ਸਕਦੇ ਹਾਂ। 7 ਦੇ ਇੱਥੇ ਜਿਹੜੇ ਸੁੱਖੀ ਜੀ ਐਮਸੀ ਨੇ, ਸੁਖਵਿੰਦਰ ਸਿੰਘ ਸੁੱਖੀ ਜੀ, ਉਹਨਾਂ ਦੀ ਮਾਤਾ ਜੀ ਐਮਸੀ, ਉਹਨਾਂ ਨਾਲ ਵੀ ਆਪਾਂ ਜੇ ਮਿਲਾਵਾਂਗੇ, ਜੇ ਉਹ ਰਾਬਤਾ ਕਾਇਮ ਹੋਇਆ ਉਹਨਾਂ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਪਰ ਉਸ ਤੋਂ ਪਹਿਲਾਂ ਸਾਡੇ ਨਾਲ ਇੱਥੇ ਮੁਹੱਲਾ ਵਾਸੀ ਜੁੜੇ ਨੇ, ਨਾਲ ਇੱਥੇ ਕੁਝ ਲੋਕ ਜੁੜੇ ਨੇ ਹੋਰ, ਜਿਹੜੇ ਇੱਥੇ ਲੋਕ ਕਹਿੰਦੇ ਨੇ ਵੀ ਇੱਥੇ ਕੁੱਤੇ ਵੀ ਡਿੱਗੇ ਨੇ ਤੇ ਨਾਲ ਇੱਥੇ ਇਨਸਾਨ ਵੀ ਡਿੱਗੇ ਨੇ, ਵੀ ਇਹ ਡਿੱਗੀਆਂ ਇੱਥੇ ਬੰਦ ਕਰਕੇ ਇੱਥੇ ਜਿਹੜਾ ਹੈਗਾ ਉਹ ਪਾਸੇ ਲਿਜਾਈਆਂ ਜਾ ਚੁੱਕੀਆਂ ਨੇ, ਜਿੱਥੇ ਉਹ ਦੇਵੀ ਵਾਲਾ ਰੋਡ ਤੇ ਜਿਹੜਾ ਇਹਨਾਂ ਨੇ ਨਵਾਂ ਪਲਾਇਆ ਉੱਥੇ ਜਿਹੜਾ ਹੈਗਾ ਮਤਲਬ ਕੀਤਾ ਹੋਇਆ ਉਸ ਕਰਤੇ ਇਹ ਚੀਜ਼ ਖਤਮ ਹੋ ਗਈ ਹੈ।
ਪਰ ਆਹ ਚੀਜ਼ ਉਵੇਂ ਹੀ ਆ, ਇੱਥੇ ਸਾਰਾ ਗੰਦ ਨਾਲ ਭਰਿਆ ਜਿਹੜਾ ਹੈਗਾ, ਪੂਰੀ ਡਿੱਗੀ ਆ, ਬਹੁਤ ਲੰਮੀ ਜਿਹੜਾ ਹੈਗਾ ਥੱਲੇ ਡੂੰਘੀ ਡਿੱਗੀ ਇਹਨੂੰ ਕਹਿ ਸਕਦੇ ਆ, ਉਵੇਂ ਹੀ ਪਈ ਆ। ਹਾਂਜੀ, 50 ਫੁੱਟ ਤੱਕ ਜਿਹੜਾ ਹੈਗਾ ਲੋਕ ਕਹਿ ਰਹੇ ਨੇ ਵੀ ਇਹ ਡਿੱਗੀ ਡੂੰਘੀ ਆ। ਇਹ ਚੀਜ਼ ਖਤਮ ਹੋ ਗਈ ਆ, ਪਰ ਇਸ ਨੂੰ ਖਤਮ ਨਹੀਂ ਕੀਤਾ ਗਿਆ। ਇਹ ਚੀਜ਼ ਨੂੰ ਇਸ ਆ ਜਿਹੜਾ ਹੈਗਾ ਪਿੱਛੇ ਹੋਰ ਵੀ ਹੈਗਾ ਇੱਕ ਇੱਥੇ ਹਿੱਸਾ, ਇਹ ਵੀ ਗੋਲ ਡਿੱਗੀ ਜਿੱਥੇ ਪਾਣੀ ਵਾਲਾ ਹੈਗਾ। ਇਹ ਇੱਥੇ ਹੁਣ ਕਹਿੰਦੇ ਵੀ ਨਸ਼ਿਆਂ ਦਾ ਜਿਹੜਾ ਹੈਗਾ ਅੱਡਾ ਬਣ ਗਿਆ। ਲੋਕ ਵੀ ਨਸ਼ੇੜੀ ਜਿਹੜੇ ਨਸ਼ੇ ਕਰਨ ਲੱਗ ਗਏ ਨੇ ਇੱਥੇ ਆ ਕੇ। ਹੋਰ ਥਾਂ ਇਹ ਕਿਸੇ ਚੀਜ਼ 'ਚ ਪ੍ਰਯੋਗ ਨਹੀਂ ਹੁੰਦੀ। ਸਿਰਫ ਇੰਨੀ ਕੁ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਜੁੜੇ ਨੇ ਸਤਨਾਮ ਸਿੰਘ ਬੱਬੂ ਜੀ ਆਪਣੇ ਨਾਲ ਜੁੜੇ। ਨਮਸਕਾਰ ਜੀ।
ਨਮਸਕਾਰ ਜੀ ਸਾਰੇ ਪੱਤਰਕਾਰਾਂ ਦਾ ਵੀਰਾਂ ਦਾ, ਤੇ ਮੇਰੇ ਮਹੱਲਾ ਨਿਵਾਸੀ ਖੜੇ ਹੋਏ ਨੇ ਨਾਲ। ਪਰ ਇਹ ਡਿੱਗੀਆਂ ਬਹੁਤ ਟਾਈਮ ਦੀਆਂ ਬੰਦ ਹੋ ਚੁੱਕੀਆਂ ਜੀ, ਤੇ ਪਰ ਫਿਰ ਵੀ ਇੱਥੇ ਤੁਸੀਂ ਆ ਦੇਖੋ ਕਿੰਨਾ ਗੰਦ, ਤੇ ਅਣਜਾਣ ਬੰਦਾ ਆਣ ਕੇ ਅਗਲਾ ਕਹਿੰਦਾ ਵੀ ਸਿੱਧਾ ਲੰਘ ਨੇ ਰਸਤਾ ਤੋਂ ਵਿੱਚ ਡਿੱਗ ਸਕਦਾ ਇਹਦੇ ਵਿੱਚ। ਤੇ ਕਾਫੀ ਬੰਦਿਆਂ ਦੀ ਇੱਥੇ ਮੌਤ ਵੀ ਹੋ ਚੁੱਕੀ ਹੈ। ਰਾਤ ਕੱਲ ਪਰਸੋਂ ਤੇ ਕੁੱਤਾ ਵੀ ਡਿੱਗਿਆ ਸੀ, ਮਸਾਂ ਉਹਨਾਂ ਨੂੰ ਕੱਢਿਆ ਗਿਆ ਵਿੱਚੋਂ। ਪਰ ਆਪਾਂ ਕਹਿੰਦੇ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਕਹਿਣਾ ਚਾਹੁੰਦੇ ਵੀ ਇਹਨੂੰ ਸਾਫ਼ ਕਰਕੇ ਜਾਂ ਇਹਨੂੰ ਉੱਤੇ ਢੱਕਣ ਰੱਖਿਆ ਜਾਵੇ ਤੇ ਜਾਂ ਇਹਨੂੰ ਬੰਦ ਕੀਤਾ ਜਾਵੇ। ਤੇ ਬਾਕੀ ਸਾਡੀ ਤਾਂ ਬੇਨਤੀ ਆ।
ਜੀ।
ਤੇ ਆਪਾਂ ਇਹ ਕਹਿੰਦੇ ਵੀ ਵੇਖੋ ਕਿੰਨਾ ਗੰਦ ਆ, ਸਾਨੂੰ ਬਿਮਾਰੀਆਂ ਦਾ ਘਰ, ਤੇ ਸਾਡੇ ਕਿੰਨੇ ਨਾ ਆਸ-ਪਾਸ ਤੁਸੀਂ ਵੇਖੋ ਕਿੰਨੇ ਘਰ ਆ।
ਜੀ।
ਤੇ ਬਾਕੀ ਇਹਦੀ ਸਫਾਈ ਕਰਾਈ ਜਾਵੇ ਨਗਰ ਕੌਂਸਲ ਵਾਲੀ, ਉਹਦੇ ਚਾਰ ਚੁਫੇਰੇ ਕੰਧਾਂ ਸਾਰੀਆਂ ਢਾਈਆਂ ਗਈਆਂ, ਇਹਨੂੰ ਉੱਚੀਆਂ ਕਰਾਈਆਂ ਜਾਣ।
ਜੀ।
ਤੇ
ਜੀ, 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 ਜਿਵੇਂ ਆਪਾਂ ਕਹਿ ਦਈਏ ਵੀ ਇਹ ਸਥਾਨਕ ਜਿਹੜੇ ਹੈਗੇ ਨਿਵਾਸੀ ਇਹ ਕਹਿ ਰਹੇ ਨੇ ਵੀ ਇਹ ਚੀਜ਼ ਡਿੱਗੀਆਂ ਦਾ ਜਿਹੜਾ ਹੈਗਾ ਇੱਥੋਂ ਖਤਮ ਕਰਕੇ ਇੱਥੇ ਦੇਵੀਆ ਰੋਡ ਤੇ ਲੈ ਕੇ ਜਾ ਚੁੱਕੇ ਨੇ, ਵੀ ਇਹ ਜਗ੍ਹਾ ਜਿਹੜੀ ਹੈਗੀ ਹੈ ਵਿਅਰਥ ਆ। ਆਪਾਂ ਇਹ ਜਗ੍ਹਾ ਨੂੰ ਸਰਕਾਰ ਕਿਸੇ ਹੋਰ ਤਰੀਕੇ ਨਾਲ, ਕਿਸੇ ਚੰਗੇ ਰੂਪ 'ਚ, ਕਿਸੇ ਪਾਰਕ 'ਚ, ਕਿਸੇ ਸਕੂਲ 'ਚ, ਕਿਸੇ ਹੋਰ ਜਿਹੜਾ ਹੈਗਾ ਬਜ਼ੁਰਗਾਂ ਦਾ ਜਿਹੜਾ ਹੈਗਾ ਕੋਈ ਕੰਮ ਆਵੇ ਵੀ ਇਹੋ ਜਿਹੀ
ਅਸੀਂ ਤਾਂ ਬਹੁਤ ਵਾਰੀ ਬੇਨਤੀ ਕਰ ਚੁੱਕੇ ਹਾਂ ਭੁਪਿੰਦਰ ਸਿੰਘ ਸੱਗੂ ਜੀ ਨੂੰ, ਨਗਰ ਕੌਂਸਲ ਨੂੰ, ਵੀ ਇਹਨੂੰ ਪਾਰਕ ਦੇ ਰੂਪ ਦੇ ਵਿੱਚ ਇਹਨੂੰ ਬਣਾਇਆ ਜਾਵੇ।
ਜੀ।
ਵੀ ਇੱਥੇ ਨੇੜੇ ਤੇੜੇ ਕੋਈ ਪਾਰਕ ਨਹੀਂ, ਚਲੋ ਜਿਹੜੇ ਬਜ਼ੁਰਗ ਬੰਦੇ ਆ ਜਾਂ ਬੱਚੇ ਆ ਇੱਥੇ ਖੇਡਣ ਤੇ ਬਜ਼ੁਰਗ ਬੈਠਣ ਇੱਥੇ।
ਜੀ। ਜੀ।
ਤੇ ਤੋਰਾ ਫੇਰਾ ਇਹਨਾਂ ਤੋਂ ਨਹੀਂ ਹੁੰਦਾ ਹੈਗਾ।
ਜੀ।
ਤੇ ਇੱਥੇ ਬੈਠਣ ਆਣ ਕੇ ਆਪਦਾ।
ਜੀ, ਜੀ। ਹੋਰ ਬੰਦੇ ਵੀ ਆਪਣੇ ਨਾਲ ਇੱਥੇ ਜੁੜੇ ਨੇ। ਕੀ ਨਾਮ ਹੈ ਜੀ ਤੁਹਾਡਾ?
ਗੁਰਚਰਨ ਸਿੰਘ ਜੀ।
ਜੀ, ਕੀ ਕਹਿਣਾ?
ਮਤਲਬ ਇਹ ਤਾਂ ਬੰਦ ਹੀ ਹੋਣੀ ਚਾਹੀਦੀ ਕਿ ਵੀ ਬੰਦਾ ਜਦੋਂ ਇਹ ਨਵਾਂ ਬਣ ਗਿਆ ਦੇਵੀਆ ਰੋਡ ਤੇ, ਇਹ ਤਾਂ ਵੈਸੇ ਹੈ ਵੀ ਇਹਦੇ ਵਿੱਚ ਡਿੱਗ ਸਕਦਾ ਕੋਈ ਵੀ, ਹੁਣ ਵੀ ਡਿੱਗ ਸਕਦਾ, ਕਿਉਂਕਿ ਲੰਘਦੇ ਟੱਪਦੇ ਹੁਣ ਲੋਕੀ ਇੱਧਰ ਦੀ ਹੀ ਹੈ, ਉਹ ਸੜਕ ਤਾਂ ਨਹੀਂ ਕੋਈ ਜਾਂਦਾ ਨਹੀਂ, ਇੱਧਰ ਹੀ ਲੰਘਦੇ ਟੱਪਦੇ ਆ। ਕੋਈ ਵੀ ਡਿੱਗ ਮੰਨ ਲਓ ਵੀ ਨਹੀਂ ਹੋਇਆ ਪਿਆ ਪੂਰਾ ਇਹ। ਅਸੀਂ ਤਾਂ ਕਹਿੰਦੇ ਆ ਵੀ ਇੱਥੇ ਪਾਰਕ ਬਣਨੀ ਚਾਹੀਦੀ ਹੈ।
ਜੀ।
ਮੰਨ ਲਓ ਹੁਣ ਜਿਹਨੂੰ ਬੰਦੇ ਨੂੰ ਬਹੁਤ ਬੱਚੇ ਜਿਹੜੇ ਨਸ਼ਿਆਂ ਤੇ ਲੱਗੇ ਹੋਏ ਹੈਗੇ, ਅਸੀਂ ਕਹਿੰਦੇ ਇੱਥੇ ਕੋਈ ਪਾਰਕ ਬਣ ਜੇ, ਕੋਈ ਹੋਰ ਸਹੂਲਤ ਹੋ ਜੇ ਇੱਥੇ, ਕੋਈ ਜਵਾਕ ਸਾਡੇ ਇੱਥੇ ਖੇਡਣ ਖੂਡਣ, ਕੋਈ ਉਹਨਾਂ ਦਾ ਨਸ਼ਿਆਂ ਵਾਲੇ ਪਾਸੋਂ ਧਿਆਨ ਹਟੇ ਤੇ ਖੇਡਾਂ ਵਾਲੇ ਪਾਸੇ ਜਾਵੇ।
ਜੀ।
ਇੱਥੇ ਅਸੀਂ ਤਾਂ ਕਹਿੰਦੇ ਵੀ ਪਾਰਕ ਬਣੇ, ਬਹੁਤ ਵਧੀਆ ਚੀਜ਼ ਆ ਵੀ ਪਾਰਕ ਬਣ ਜੇ ਤੇ ਸਾਨੂੰ ਬਹੁਤ ਵਧੀਆ।
ਜੀ।
ਅਸੀਂ ਕਿਹਾ, ਬਹੁਤ ਜਣਿਆਂ ਨੂੰ ਕਿਹਾ ਹੋਇਆ ਪਾਰਕ ਬਾਰੇ ਤਾਂ, ਪਰ ਕੋਈ ਗੱਲ ਨਹੀਂ ਸੁਣਦਾ।
ਜੀ।
ਵੋਟਾਂ ਵੇਲੇ ਆਉਂਦੇ ਬਸ, ਵੋਟਾਂ ਲੈ ਕੇ।
ਨਹੀਂ, ਕਿਹਦੇ ਨਾਲ ਗੱਲ ਹੋਈ ਹੈ ਤੁਹਾਡੀ?
ਗੱਲ ਉਹਨਾਂ ਨੇ ਦੱਸਿਆ, ਸਤਨਾਮ ਨੇ ਦੱਸਿਆ, ਭਿੰਦਰ ਸੱਗੂ ਨੇ, ਅਸੀਂ ਭਾਈ ਰਾਹੁਲ ਨੂੰ ਵੀ ਬਕਾਇਦਾ ਨੋਟਿਸ ਦਿੱਤਾ, ਅਰਜ਼ੀ ਦਿੱਤੀ ਗਈ, ਸਾਈਨ ਵਗੈਰਾ ਸਾਰਾ ਕੁਝ ਕੀਤਾ। ਜਦੋਂ ਭਾਈ ਰਾਹੁਲ ਹਲਕਾ ਇੰਚਾਰਜ ਸੀ ਉਦੋਂ ਇੱਥੇ ਆਪਣੇ ਕੋਟਕਪੂਰੇ, ਉਹਨਾਂ ਨੂੰ ਵੀ ਕਿਹਾ ਸੀਗਾ, ਪਰ ਨਹੀਂ ਕੋਈ ਗੱਲ ਬਣੀ।
ਜੀ। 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 ਨਹੀਂ, ਇਹਦਾ ਜ਼ਿੰਮੇਵਾਰ ਕੌਣ ਹੈ ਇਹ ਚੀਜ਼ ਦਾ? ਵੀ ਇਹ ਤੁਸੀਂ ਕਹਿੰਦੇ ਵੀ ਡਿੱਗੀ ਇੱਥੋਂ ਖਤਮ ਹੋ ਕੇ ਉੱਥੇ ਜਾ ਵੜੀ, ਪਰ ਇਸ ਵੱਲ ਧਿਆਨ ਨਹੀਂ ਦੇ ਰਿਹਾ, ਇਹਦਾ ਜ਼ਿੰਮੇਵਾਰ ਕੌਣ ਹੈ?
ਨਗਰ ਕੌਂਸਲ ਹੀ ਹੈ ਜੀ, ਨਗਰ ਕੌਂਸਲ ਦੇ ਅਧੀਨ ਹੀ ਹੈਗੀ ਇਹ।
ਜੀ।
ਹੋਰ ਤਾਂ ਕੋਈ ਨੀ ਜ਼ਿੰਮੇਵਾਰ ਹੈਗਾ। ਜੇ ਆਪਾਂ ਹੁਣ ਕਹਿ ਦਈਏ ਹੋਰ ਕੋਈ ਕਿਹਨੂੰ, ਹੋਰ ਕਿਸੇ ਨੂੰ ਕਹਿ ਦਈਏ। ਇੱਕ ਦਿਨ ਅਸੀਂ ਉਹਨਾਂ ਨੂੰ ਰੋਕਿਆ ਇੱਥੇ ਜਿਹੜੇ ਪਾਣੀ ਡਿਸਪੋਜ਼ਲ ਇੱਥੇ ਕਰਨ ਆਉਂਦੇ ਢੇਰੀ, ਉਹ ਕਹਿੰਦੇ ਵੀ ਤੁਸੀਂ ਨਗਰ ਕੌਂਸਲ ਨੂੰ ਜਾ ਕੇ ਕਹੋ, ਅਸੀਂ ਤੇ ਸਾਡਾ ਤਾਂ ਵੀ ਇਸ ਨਗਰ ਕੌਂਸਲ ਦੇ ਅਧੀਨ ਹੀ ਇਹ ਹੈਗਾ ਇੱਧਰ, ਅਸੀਂ ਤੇ ਇੱਥੇ ਡੋਲਾਂਗੇ ਪਾਣੀ।
ਜੀ।
ਹੁਣ ਦੱਸ, ਲੜਾਈ ਦਾ ਘਰ ਹੈ ਇੱਥੇ ਦਾ ਫਿਰ।
ਜੀ।
ਇੱਕ ਇੱਧਰ ਟੇਢਾ ਕਰਕੇ ਲਾ ਲੈਂਦੇ ਆ, ਨਾ ਕਿਸੇ ਨੂੰ ਲੰਘਣ ਟੱਪਣ ਦਿੰਦੇ, ਨਾ ਕਿਸੇ ਲੈਣਾ ਦੇਣਾ।
ਜੀ, ਜੀ, ਜੀ। ਹੋਰ ਲੋਕ ਵੀ ਇੱਥੇ ਜੁੜੇ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਕੀ ਨਾਮ ਹੈ ਤੁਹਾਡਾ?
ਕਸ਼ਮੀਰ ਸਿੰਘ ਹੈ ਜੀ।
ਜੀ, ਕੀ ਕਹਿਣਾ ਤੁਹਾਡਾ ਇਸ ਡਿੱਗੀਆਂ ਨੂੰ ਲੈ ਕੇ?
ਇਹ ਜਿਹੜਾ ਸੀਵਰੇਜ ਪਲਾਂਟ ਹੈ ਜੀ, ਇਹ ਪਹਿਲਾਂ ਹੀ ਬਦਲ ਕੇ ਇੱਥੋਂ ਦੇਵੀ ਵਾਲੇ ਰੋਡ ਤੇ ਕਾਫੀ ਟਾਈਮ ਹੋ ਜਾ ਚੁੱਕਿਆ ਹੈ।
ਜੀ।
ਤੇ ਇਹ ਮੰਨ ਲਓ ਦੇਖੀ ਜਾਂਦੇ ਤੁਸੀਂ, ਇਹ ਭਰਿਆ ਪਿਆ, ਇਹਦੇ 'ਚ ਪਹਿਲਾਂ ਦੋ ਬੰਦਿਆਂ ਦੀ ਡੈਥ ਵੀ ਹੋ ਚੁੱਕੀ ਆ।
ਜੀ।
ਤੇ ਪਰਸੋਂ ਇਹਦੇ 'ਚ ਇੱਕ ਕੁੱਤਾ ਡਿੱਗ ਗਿਆ ਸੀਗਾ ਤੇ ਉਹਨੂੰ ਮਸਾਂ ਵਿੱਚੋਂ ਬਚਾਇਆ।
ਜੀ, ਲੋਕ ਇਹੀ ਕਹਿ ਰਹੇ ਨੇ ਵੀ ਇੱਥੇ ਕੁੱਤੇ ਤਾਂ ਬਚ ਗਏ ਪਰ ਇਨਸਾਨ ਨਹੀਂ ਬਚੇ।
ਨਹੀਂ ਬਚੇ ਜੀ, ਨਹੀਂ ਬਚੇ। ਤੇ ਇਹ ਨਗਰ ਕੌਂਸਲ ਦੀ ਨਾਕਾਮੀ ਹੈ ਜੀ। ਮੈਂ ਤਾਂ ਕਹਿੰਦਾ ਮਹੱਲੇ ਦਾ ਪ੍ਰਧਾਨ ਹੋਵੇ ਤੇ ਆਪਣੇ ਮਹੱਲੇ ਦਾ ਸੁਧਾਰ ਹੀ ਨਾ ਕਰ ਸਕੇ।
ਜੀ।
ਇਹ ਤੇ ਮੌਕੇ ਤੇ ਪ੍ਰਧਾਨ ਨੂੰ ਵੀ ਵੈਸੇ ਆਉਣਾ ਚਾਹੀਦਾ ਇੱਥੇ। ਮੰਨ ਲਓ ਨਿੱਕੇ ਨਿੱਕੇ ਬੱਚੇ ਆ, ਘਰ ਸਾਹਮਣੇ ਤੁਸੀਂ ਦਿਖਾ ਸਕਦੇ ਹੋ, ਨਿੱਕੇ ਨਿੱਕੇ ਬੱਚੇ ਇੱਥੇ ਖੇਡਦੇ ਆ।
ਜੀ।
ਕਿਸੇ ਟਾਈਮ ਕੋਈ ਵੀ ਹਾਦਸਾ ਵਾਪਰ ਸਕਦਾ।
ਜੀ।
ਤੇ ਇੱਥੇ ਮੰਨ ਲਾ ਗੌਰ ਕਰਨੀ ਚਾਹੀਦੀ ਥੋੜ੍ਹੀ ਜਿਹੀ ਮਹੱਲੇ ਦੇ ਵਿੱਚ।
ਜੀ।
ਬਾਕੀ ਇੱਧਰ ਜਿਹੜੇ ਕਮਰੇ ਹੈਗੇ ਆ, ਇੱਥੇ ਨਸ਼ੇੜੀਆਂ ਨੇ ਅੱਡੇ ਬਣਾ ਰੱਖੇ ਆ ਇੱਥੇ।
ਜੀ।
ਤੇ ਜੋ ਵੀ ਹੈ ਇੱਥੇ ਮੰਨ ਲਓ ਜਿੰਨਾ ਵੀ ਨਸ਼ਾ ਹੈਗਾ ਇੱਥੇ ਆਣ ਕੇ ਸਾਰੇ ਕਰਦੇ ਆ। ਕਮਰਾ ਬਣਿਆ, ਕਮਰੇ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹੋ, ਸਰਿੰਜਾਂ ਵਗੈਰਾ ਸਾਰਾ ਕੁਝ ਉੱਥੇ ਪਿਆ ਹੋਊਗਾ।
ਜੀ।
ਤੇ ਇਸ ਵਾਸਤੇ ਮੰਨ ਲਓ ਵੀ ਇੱਧਰ ਗੌਰ ਕਰਨੀ ਚਾਹੀਦੀ ਆ ਥੋੜ੍ਹੀ ਜਿਹੀ।
ਜੀ।
ਤੇ ਬਾਕੀ ਧੰਨਵਾਦ ਤੁਹਾਡਾ।
ਜੀ, ਜੀ, ਬਹੁਤ ਵਧੀਆ ਗੱਲ ਕਹੀ ਕਸ਼ਮੀਰ ਜੀ ਨੇ। ਇਹ ਕਹਿੰਦੇ ਵੀ ਇਹ ਜਿਹੜਾ ਮੁੱਦਾ ਹੱਲ ਹੋਣਾ ਚਾਹੀਦਾ, ਇਹ ਜਿਹੜਾ ਹੈਗਾ, ਆਪਾਂ ਕਿਹਾ ਵੀ ਹੋਰ ਵੀ ਇੱਥੇ ਲੋਕ ਜੁੜੇ ਨੇ, ਹੋਰਾਂ ਨਾਲ ਵੀ ਮਿਲਾਵਾਂਗੇ। ਪਹਿਲਾਂ ਇੱਕ ਇੱਥੇ ਹੋਰ ਇਨਸਾਨ ਨੇ। ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਰਿੰਕੂ ਆ ਜੀ।
ਹਾਂਜੀ।
ਇਹ ਜੀ ਬੰਦ ਹੋਣਾ ਚਾਹੀਦਾ ਬਸ, ਹੋਰ ਕੁਝ ਨਹੀਂ ਚਾਹੁੰਦੇ। ਵੈਸੇ ਸਾਡੇ ਮਹੱਲੇ 'ਚ ਬਿਮਾਰੀਆਂ ਨਿੱਤ ਫੈਲਦੀਆਂ ਵਾ, ਉੱਥੋਂ ਮੱਛਰ ਉੱਡ ਉੱਡ ਕੇ ਉੱਧਰ ਜਾਂਦਾ ਜੀ।
ਜੀ।
ਬਸ ਇੰਨੀ ਕੁ ਬੇਨਤੀ ਹੈ।
ਜੀ, ਜੀ, ਲੋਕ ਇਹ ਕਹਿ ਰਹੇ ਨੇ ਵੀ ਇਹ ਜਗ੍ਹਾ ਨੂੰ ਕੋਈ ਖਾਸ ਤਰੀਕੇ ਨਾਲ ਪ੍ਰਯੋਗ ਕੀਤਾ ਜਾਵੇ, ਵੀ ਕੋਈ ਇੱਕ ਪਾਰਕ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਹੋਵੇ, ਮਤਲਬ ਇਹ ਚੀਜ਼ ਨੂੰ ਕਿੰਨਾ ਕੁ ਮਤਲਬ ਤੁਸੀਂ ਜਾਇਜ਼ ਮੰਨਦੇ ਹੋ?
ਬਹੁਤ ਜੀ, ਬਿਮਾਰੀ ਦਾ ਘਰ ਹੈ ਜੀ ਬਹੁਤ ਜ਼ਿਆਦਾ। ਇੱਥੇ ਕੋਈ ਲੰਘਦੇ ਟੱਪਦੇ, ਰੱਬ ਨਾ ਕਰੇ ਕੋਈ ਜਵਾਕ ਇੱਥੇ ਖੇਡਦੇ ਖੇਡਦੇ ਵਿੱਚ ਡਿੱਗ ਪੈਣ, ਕੌਣ ਜ਼ਿੰਮੇਵਾਰ ਆ?
ਜੀ। ਜੀ।
ਕੋਈ ਜ਼ਿੰਮੇਵਾਰ ਨਹੀਂ ਗਾ। ਜਿਹੜਾ ਚੱਲ ਗਿਆ ਉਹਦਾ ਹੀ ਚੱਲ ਗਿਆ ਵਾ।
ਨਹੀਂ, ਨਹੀਂ, ਮੇਰਾ ਇਹ ਕਹਿਣ ਦਾ ਭਾਵ ਹੈ ਵੀ ਲੋਕ ਇਹ ਕਹਿ ਰਹੇ ਨੇ ਇੱਥੋਂ ਡਿੱਗੀਆਂ ਖਤਮ ਕਰਕੇ ਇੱਕ ਪਾਰਕ ਦਾ ਰੂਪ ਦਿੱਤਾ ਜਾਵੇ, ਵੀ ਇੱਥੇ ਇੱਕ ਸਾਧਨ ਹੋਵੇ ਵੀ ਬਜ਼ੁਰਗਾਂ ਦਾ ਵੀ ਕੋਈ।
ਉਹ ਤੁਹਾਡੇ ਸਾਡੇ ਮੁਹੱਲੇ ਵਾਸੀਆਂ ਨੇ ਕਹਿ ਹੀ ਦਿੱਤਾ ਵੀ ਸਾਨੂੰ ਪਾਰਕ ਚਾਹੀਦੀ ਆ, ਇੱਥੇ ਬੱਚੇ ਖੇਡਣ, ਸਾਨੂੰ ਪਤਾ ਲੱਗੇ ਜੀ ਵੀ ਬੱਚੇ ਸਾਡੇ ਉੱਥੇ ਖੇਡਦੇ ਆ।
ਜੀ। ਜੀ।
ਇੱਥੇ ਸਾਨੂੰ ਡਰ ਲੱਗਦਾ ਜੀ, ਫਿਰ ਬੱਚਿਆਂ ਨੂੰ ਨਹੀਂ ਇੱਧਰ ਆਉਣ ਦੇਈਦਾ।
ਜੀ, ਨਗਰ ਕੌਂਸਲ ਨੂੰ ਬੇਨਤੀ ਹੈ ਵੀ ਇਸ ਵੱਲ ਧਿਆਨ ਦਿੱਤਾ ਜਾਵੇ ਜੀ। ਹੋਰ ਕੁਝ ਕਹਿਣਾ ਚਾਹੁੰਦੇ
ਬਾਕੀ ਸਾਡੀ ਸਪੀਕਰ ਸਾਹਿਬ ਨਾਲ ਗੱਲ ਹੋਈ ਸੀ, ਜਿਹੜੀ ਆ ਸ਼ੈੱਡ ਵਾਲੀ ਜਗ੍ਹਾ ਹੈਗੀ ਆ, ਇਹ ਆਪਾਂ ਨੂੰ ਮੰਨ ਲਓ ਜਿਮ ਵਾਸਤੇ ਮਨਜ਼ੂਰ ਕੀਤੀ ਹੋਈ ਸੀਗੀ।
ਜੀ।
ਨਾਲ ਉਹਨਾਂ ਨੇ ਕਿਹਾ ਵੀ ਜਿਹੜੀ ਥੋੜ੍ਹੀ ਜਗ੍ਹਾ ਹੈਗੀ ਆ ਤੇ ਵੀ ਇੱਥੇ ਸਿਲਾਈ ਸੈਂਟਰ ਵਾਸਤੇ, ਲੇਡੀ ਸੈਂਟਰ ਵੀ ਮੰਨ ਲਓ ਬਿਠਾ ਦਿਆਂਗੇ ਇੱਥੇ।
ਜੀ। ਜੀ।
ਤੇ ਵੀ ਸਿਲਾਈ ਸੈਂਟਰ ਸਿਖਾਇਆ ਜਾਊਗਾ। ਜਿਮ ਦਾ ਸਮਾਨ ਆਪਣੇ ਕੋਲੇ ਆ ਗਿਆ।
ਜੀ।
ਤੇ ਕੋਈ ਦੋ ਚਾਰ ਮਸ਼ੀਨਾਂ ਹੈਗੀਆਂ ਜਿਹੜੀਆਂ ਉਹਦੇ 'ਚ ਮੰਨ ਲਓ ਆਪਾਂ ਸਪੀਕਰ ਸਾਹਿਬ ਦਾ ਧੰਨਵਾਦ ਕਰਦੇ ਹਾਂ।
ਜੀ।
ਤੇ ਵੀ ਜੋ ਕੋਈ ਨਵੇਂ ਮੰਨ ਲਓ ਮੁੰਡਿਆਂ ਨੂੰ ਜਿਹੜੇ ਨਸ਼ੇ ਪੱਤੇ ਤੇ ਲੱਗੇ ਆ, ਤੇ ਉਹਨਾਂ ਨੂੰ ਆਪਾਂ ਸਿੱਧੇ ਰਸਤੇ ਤੇ ਲਿਆ ਸਕੀਏ।
ਜੀ। ਜੀ।
ਹਾਂਜੀ।
ਜੀ, ਜੀ, ਬਹੁਤ ਵਧੀਆ ਉਪਰਾਲਾ ਇਹ ਵੀ ਸਪੀਕਰ ਸਾਹਿਬ ਦਾ, ਬਹੁਤ ਉਪਰਾਲਾ ਵਧੀਆ ਵੀ ਜਿਹੜਾ ਹੈਗਾ ਵੀ ਜਿਮ ਦਾ ਇੱਥੇ ਰੂਪ ਦੇਣ ਨੂੰ ਤਾਂ ਕੋਸ਼ਿਸ਼ ਕਰ ਰਹੇ ਨੇ ਵੀ ਚਲੋ ਲੋਕਾਂ ਦੀ ਮੰਗ ਉੱਠ ਰਹੀ ਹੈ ਕਿ ਕਲੱਬ ਵੀ ਇੱਥੇ ਪਾਰਕ ਵੀ ਬਣਨਾ ਚਾਹੀਦਾ, ਇੱਥੇ ਜਿਮ ਵੀ ਬਣ ਸਕਦਾ, ਜਾਂ ਆਪਾਂ ਕਹਿ ਦਈਏ ਕਿਸੇ ਵੀ ਤਰੀਕੇ ਨਾਲ ਜੋ ਫਾਇਦਾ ਇਸ ਜਗ੍ਹਾ ਦਾ ਕੋਈ ਫਾਇਦਾ ਪਬਲਿਕ ਨੂੰ ਮਿਲ ਸਕੇ, ਉਸ ਤਰ੍ਹਾਂ ਦਾ ਜਿਹੜਾ ਇੱਥੇ ਕੰਮ ਹੋਣਾ ਚਾਹੀਦਾ। ਆਪਾਂ ਕਹਿੰਦੇ ਵੀ ਨਗਰ ਕੌਂਸਲ ਨੂੰ ਬੇਨਤੀ ਹੈ, ਸਾਡੀ ਰਿਪੋਰਟ ਨੂੰ ਦੇਖਦੇ ਆ, ਸਾਡੀ ਰਿਪੋਰਟ ਦੇ ਆਧਾਰ ਤੇ ਇਸ ਤੇ ਕਾਰਵਾਈ ਕੀਤੀ ਜਾਵੇ। ਇਹ ਇੱਕ ਜਿਹੜਾ ਹੈਗਾ ਇੱਥੇ ਸ਼ੈੱਡ ਇੱਥੇ ਬਣਿਆ ਹੋਇਆ ਹੈ, ਇੱਥੇ ਦੇ ਅੰਦਰ ਇਹ ਵੀ ਦਿਖਾਵਾਂਗੇ ਤੁਹਾਨੂੰ, ਇਹ ਅੰਦਰਲਾ ਰਸਤਾ ਵੀ ਦਿਖਾਵਾਂਗੇ। ਆਹ ਚੀਜ਼ ਹੈ, ਤੁਸੀਂ ਦੇਖੋ, ਇਹਦਾ ਹਾਲ ਦੇਖੋ। ਇੱਥੇ ਲੋਕ ਕਹਿੰਦੇ ਨੇ ਵੀ ਨਸ਼ੇੜੀ ਇੱਥੇ ਜਿਹੜਾ ਹੈਗਾ ਆਪਣਾ ਅੱਡਾ ਬਣਾ ਚੁੱਕੇ ਨੇ, ਇੱਥੇ ਨਸ਼ੇ ਕਰਦੇ ਨੇ, ਇੱਥੇ ਨਸ਼ੇ ਕਰਦੇ ਨੇ। ਇੱਥੇ ਜਿਹੜਾ ਨਸ਼ੇ, ਇੱਥੇ ਨਸ਼ੇ ਕਰਦੇ ਨੇ। ਆਹ ਜਿਹੜੀ ਡਿੱਗੀ ਹੈ, ਆਹ ਤੁਸੀਂ ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ ਤੁਸੀਂ, ਆਹ ਵੇਖੋ ਥੱਲੇ ਹਿੱਸਾ, ਇਹ ਸਾਰਾ ਹਿੱਸਾ ਕਿੰਨਾ ਮਤਲਬ ਡੂੰਘਾ। ਇਹ ਚੀਜ਼ ਹੈਗੀ ਹੈ ਵੀ ਇਹ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਹੈ। ਇਹ ਦੇਖ ਸਕਦੇ ਹੋ ਤੁਸੀਂ, ਤਾਂ ਕਮਰਾ ਵੀ ਜਿਹੜਾ ਹੈਗਾ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ। ਆਹ ਸਮਾਨ ਦੇਖ ਲਓ ਤੁਸੀਂ।
ਆਹ ਪੰਨੀਆਂ ਪਈਆਂ ਦਾ।
ਡਿੱਗੀਆਂ ਇੱਥੇ ਜਿਹੜਾ ਹੈਗਾ ਬਣੀਆਂ ਹੋਈਆਂ, ਜੋ ਆਪਾਂ ਕਹਿ ਦਈਏ ਵੀ ਲੋਕ ਸਾਡੇ ਨਾਲ ਰਾਬਤਾ ਕਾਇਮ ਕਰਕੇ ਇੱਥੇ ਬੰਦ ਕਰਵਾਉਣਾ ਚਾਹੁੰਦੇ ਨੇ ਡਿੱਗੀਆਂ ਨੂੰ। ਡਿੱਗੀਆਂ ਦੇ ਵਿੱਚ ਸਿਰਫ ਤੇ ਸਿਰਫ ਗੰਦ ਪਿਆ ਹੋਇਆ ਹੈ ਤੇ ਲੋਕ ਇਹੀ ਕਹਿ ਰਹੇ ਨੇ ਵੀ ਇਸ ਗੰਦ ਨੂੰ ਇਸ ਤੋਂ ਚੁੱਕਿਆ ਜਾਵੇ, ਖਤਮ ਕੀਤਾ ਜਾਵੇ। ਇਹ ਡਿੱਗੀ ਨੂੰ ਜਿਹੜਾ ਹੈਗਾ ਖਤਮ ਕਰਕੇ ਕੋਈ ਚੰਗੇ ਸਥਾਨ ਦਾ ਰੂਪ ਦਿੱਤਾ ਜਾਵੇ, ਕੋਈ ਪਾਰਕ ਬਣਾਇਆ ਜਾਵੇ, ਕੋਈ ਜਿਹੜਾ ਹੈਗਾ ਕੋਈ ਕਲੱਬ ਕਹਿੰਦਾ, ਕੋਈ ਜਿਮ ਕਹਿੰਦਾ, ਕੋਈ ਇਸ ਤਰ੍ਹਾਂ ਦੀ ਕੋਈ ਚੰਗੀ ਚੀਜ਼ ਬਣਾਈ ਜਾਵੇ। ਤੇ ਆਪਣੀ ਇਹੀ ਮੰਗ ਹੈ ਵੀ ਇਸ ਰਿਪੋਰਟ ਨੂੰ ਦੇਖ ਕੇ ਨਗਰ ਕੌਂਸਲ ਕੋਈ ਨਾ ਕੋਈ ਆਪਦੀ ਕਾਰਵਾਈ ਧਿਆਨ ਚ ਲਿਆਵੇ ਤੇ ਆਪਦਾ ਐਕਸ਼ਨ ਜ਼ਰੂਰ ਕਰੇ। ਤਦ ਤੱਕ ਦੇਖੋ ਫਿਲਹਾਲ ਇਹ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ।